ਇੰਨੀ ਛੋਟੀ ਉਮਰ ਦੇ ਵਿੱਚ ਵਿਆਹ ਕਰਾਉਣ ਦਾ ਕੀ ਮਕਸਦ?
ਬਸ ਜੀ, ਰੱਬ ਨੇ ਚਾਹਿਆ ਹੀ ਹੋ ਗਿਆ ਨਾ। ਬਾਕੀ ਇਹ ਸੀਗਾ ਵੀ ਚਲੋ ਪਿਆਰ ਸੀ ਨਾ, ਫਿਰ ਬੰਦਾ ਫਿਰ ਛੱਡ ਨਹੀਂ ਸਕਦਾ, ਫਿਰ ਨਿਭਾਉਣਾ ਵੀ ਹੁੰਦਾ।
ਕਿੰਨੇ ਸਾਲ ਦਾ ਤੁਹਾਡਾ ਪਿਆਰ ਸੀ?
ਸਾਡਾ 3 ਸਾਲ।
ਕਿੱਦਾਂ ਤੁਹਾਡਾ ਪਿਆਰ ਜਿਹੜਾ ਆ ਪਿਆ ਤੇ ਕਿਵੇਂ ਕਿਵੇਂ ਅੱਗੇ ਵਧਿਆ ਤੇ ਕੀ ਕੀ ਤੁਹਾਨੂੰ ਜਿਹੜੇ ਆਪਾਂ ਕਹਿ ਸਕਦੇ ਸਮੱਸਿਆਵਾਂ ਦਾ ਸਾਹਮਣਾ ਕਰਨਾ?
ਸਮੱਸਿਆਵਾਂ ਦਾ ਤਾਂ ਬਹੁਤ ਸਾਹਮਣਾ ਕਰਨਾ ਪਿਆ, ਪਰ ਕੀ ਸਟਾਰਟਿੰਗ ਦੇ ਵਿੱਚ ਇਹਨਾਂ ਦੇ ਮਤਲਬ ਪਿੰਡ ਮੈਂ ਜੋਬ ਕਰਦਾ ਸੀਗਾ ਇੱਦਾਂ, ਅਤੇ ਅਸੀਂ ਇੱਥੋਂ ਫਿਲੌਰ ਤੋਂ ਆਪਣਾ ਘਰ ਛੱਡ ਕੇ ਉੱਥੇ ਰਹਿੰਦੇ ਸੀ ਰੈਂਟ 'ਤੇ, ਅਤੇ ਇਹਨਾਂ ਦੇ ਪਿੰਡ ਵਿੱਚ ਹੀ, ਅਤੇ ਉੱਥੇ ਮਤਲਬ ਕਿ ਇਹਨਾਂ ਨਾਲ ਗੱਲ ਹੋ ਗਈ ਮੇਲੇ।
ਜੀ। ਕਿਹੜੀ ਕਲਾਸ ਦੇ ਵਿੱਚ ਸੀਗੇ ਜਦੋਂ ਤੁਹਾਡਾ ਪਿਆਰ ਪਿਆ?
ਮੈਂ ਉਸ ਟਾਈਮ 9th class 'ਚ ਸੀ।
ਤੇ ਹੁਣ ਤੁਹਾਡੀ ਉਮਰ ਕਿੰਨੀ ਹੈ?
ਉਮਰ ਮੇਰੀ ਹੈਗੀ ਆ 19 ਸਾਲ।
19 ਸਾਲ। ਤੇ ਤੁਹਾਡੀ ਕਿੰਨੀ ਹੈ ਭਾਜੀ?
ਮੇਰੀ 20 ਸਾਲ।
ਕੱਲਾ ਹਸਬੈਂਡ ਵਧੀਆ ਮਿਲ ਗਿਆ, ਹਰ ਕੋਈ ਰੀਝ ਪੁਗਾਉਂਦਾ, ਹਰ ਕੋਈ ਸ਼ੌਂਕ ਜਿਹੜਾ ਮੈਂ ਚੀਜ਼ ਤੇ ਅੱਖ ਰੱਖਦੀ ਉਹੀ ਮਿਲਦੀ ਮੈਨੂੰ।
ਜ਼ਿਆਦਾ ਲੋਕੀ ਟਾਰਗੇਟ ਕਰਦੇ ਨੇ ਜਾਂ ਫਿਰ ਕਾਸਟ ਨੂੰ ਲੈ ਕੇ, ਤੁਹਾਡੀ ਕਾਸਟ ਵੀ ਡਿਫਰੈਂਟ ਹੈ, ਫਿਰ ਕਿੱਦਾਂ ਤੁਸੀਂ ਜਿਹੜਾ ਤੁਹਾਡਾ ਮਾਹੌਲ ਸੀਗਾ ਉਹ ਕਿੱਦਾਂ ਤੁਸੀਂ ਉਹਨੂੰ ਮੈਨੇਜ ਕੀਤਾ ਤੇ ਕਿੱਦਾਂ ਤੁਸੀਂ ਇੱਕ ਦੂਜੇ ਨਾਲ ਜੁੜੇ?
ਮਤਲਬ ਕਿ ਕਾਸਟ ਦਾ ਤਾਂ ਮੈਮ ਕੋਈ ਰੌਲਾ ਨਹੀਂ ਸੀ, ਏਜ ਦਾ ਹੀ ਕਹਿ ਰਹੇ ਸਾਰੇ ਵੀ ਇਹ ਛੋਟੀ 'ਚ ਵਿਆਹ ਕਰਾ ਲਿਆ। ਮਤਲਬ ਕਿ ਮੈਂ ਕਿਹਾ ਵੀ ਚਲੋ ਪਿਆਰ ਸੀ, ਹੁਣ ਪਾਉਣਾ ਤਾਂ ਹੈਗਾ ਹੀ ਸੀ।
ਜੀ।
ਫਿਰ ਮਿਲ ਗਿਆ ਪਿਆਰ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ the city headline ਤੇ ਮੈਂ ਹਾਂ ਨੇਹਾ ਮਲਿਕ। ਕਹਿੰਦੇ ਨੇ ਪਿਆਰ ਦੀ ਕੋਈ ਉਮਰ ਨਹੀਂ ਹੁੰਦੀ ਔਰ ਕਿਤੇ ਨਾ ਕਿਤੇ ਇਹ ਗੱਲ ਜਿਹੜੀ ਆ ਅੱਜ ਸਾਨੂੰ ਦੇਖਣ ਨੂੰ ਮਿਲਣ ਵਾਲੀ ਹੈ, ਕਿਉਂਕਿ ਸਾਡੇ ਨਾਲ ਅੱਜ ਇੱਕ couple ਮੌਜੂਦ ਨੇ ਜਿਨ੍ਹਾਂ ਦੀ ਜੇ ਉਮਰ ਦੀ ਗੱਲ ਕੀਤੀ ਜਾਵੇ ਉਮਰ ਤਾਂ ਬਹੁਤ ਜ਼ਿਆਦਾ ਘੱਟ ਆ, ਪਰ ਜੇ ਗੱਲ ਕੀਤੀ ਜਾਵੇ ਉਹਨਾਂ ਦੀ ਜਜ਼ਬੇ ਦੀ ਤਾਂ ਜਜ਼ਬਾ ਬਹੁਤ ਜ਼ਿਆਦਾ ਆ। ਇੰਸਟਾਗ੍ਰਾਮ ਤੇ ਬਹੁਤ ਜ਼ਿਆਦਾ ਵਾਇਰਲ ਹੋ ਰਹੇ ਨੇ, ਲੋਕ ਉਹਨਾਂ ਨੂੰ ਬਹੁਤ ਜ਼ਿਆਦਾ ਪਸੰਦ ਕਰ ਰਹੇ ਨੇ ਤੇ ਦੋਨੇ ਸਾਡੇ ਨਾਲ ਮੌਜੂਦ ਨੇ। ਤੇ ਕੁੜੀ ਦੀ ਜੇ ਗੱਲ ਕੀਤੀ ਜਾਵੇ ਕੁੜੀ ਦਾ ਨਾਮ ਜਗਪ੍ਰੀਤ ਹੈ ਤੇ ਮੁੰਡੇ ਦੀ ਜੇ ਗੱਲ ਕੀਤੀ ਜਾਵੇ ਮੁੰਡੇ ਦਾ ਨਾਮ ਆ ਕਰਨ, ਤੇ ਦੋਨੇ ਸਾਡੇ ਨਾਲ ਮੌਜੂਦ ਨੇ। ਆਪਾਂ ਉਹਨਾਂ ਨਾਲ ਗੱਲ ਕਰ ਲੈਂਦੇ ਆ, ਪੁੱਛ ਲੈਂਦੇ ਆ ਲਵ ਸਟੋਰੀ ਕਿਵੇਂ ਉਹਨਾਂ ਦੀ ਅੱਗੇ ਵਧੀ ਤੇ ਕਿੱਦਾਂ ਦੀ ਲਾਈਫ ਚੱਲ ਰਹੀ ਹੈ ਤੇ ਲੋਕ ਇੰਨਾ ਜ਼ਿਆਦਾ ਉਹਨਾਂ ਨੂੰ ਪਿਆਰ ਦੇ ਰਹੇ ਨੇ ਤੇ ਕਿੱਦਾਂ ਦਾ ਫੀਲ ਹੁੰਦਾ ਹੈ। ਹੈਲੋ ਜੀ, ਕੀ ਹਾਲ ਚਾਲ ਹੈ ਭਾਜੀ?
ਸਤਿ ਸ਼੍ਰੀ ਅਕਾਲ ਜੀ। ਹਾਂ ਵਧੀਆ ਜੀ, ਤੁਸੀਂ ਦੱਸੋ?
ਵਧੀਆ। Hello ma'am.
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਕਿਵੇਂ ਹੋ?
ਵਧੀਆ ਵਧੀਆ।
ਵਧੀਆ। ਸੋ ਸਭ ਤੋਂ ਪਹਿਲਾਂ ਕਰਨ ਜੀ, ਤੁਸੀਂ ਮੈਨੂੰ ਦੱਸੋ ਸਭ ਇੰਨੀ ਛੋਟੀ ਉਮਰ ਦੇ ਵਿੱਚ ਵਿਆਹ ਕਰਾਉਣ ਦਾ ਕੀ ਮਕਸਦ ਸੀ?
ਬਸ ਜੀ, ਰੱਬ ਨੇ ਚਾਹਿਆ ਹੀ ਹੋ ਗਿਆ ਨਾ। ਬਾਕੀ ਇਹ ਸੀਗਾ ਵੀ ਚਲੋ ਪਿਆਰ ਸੀ ਨਾ, ਫਿਰ ਬੰਦਾ ਫਿਰ ਛੱਡ ਨਹੀਂ ਸਕਦਾ, ਫਿਰ ਨਿਭਾਉਣਾ ਵੀ ਹੁੰਦਾ।
ਕਿੰਨੇ ਸਾਲ ਦਾ ਤੁਹਾਡਾ ਪਿਆਰ ਸੀਗਾ?
ਸਾਡਾ 3 ਸਾਲ ਦਾ।
3 ਸਾਲ ਦਾ।
ਹਾਂਜੀ।
ਅੱਛਾ, ਕਿੱਦਾਂ ਤੁਹਾਡਾ ਪਿਆਰ ਜਿਹੜਾ ਆ ਪਿਆ ਤੇ ਕਿਵੇਂ ਕਿਵੇਂ ਅੱਗੇ ਵਧਿਆ ਤੇ ਕੀ ਕੀ ਤੁਹਾਨੂੰ ਜਿਹੜੇ ਆਪਾਂ ਕਹਿ ਸਕਦੇ ਸਮੱਸਿਆਵਾਂ ਦਾ ਸਾਹਮਣਾ ਕਰਨਾ ਪਿਆ?
ਸਮੱਸਿਆਵਾਂ ਦਾ ਤਾਂ ਬਹੁਤ ਸਾਹਮਣਾ ਕਰਨਾ ਪਿਆ, ਪਰ ਕੀ ਇਹ ਸੀਗਾ ਮਤਲਬ ਕਿ ਸਟਾਰਟਿੰਗ ਦੇ ਵਿੱਚ ਇਹਨਾਂ ਦੇ ਮਤਲਬ ਪਿੰਡ ਮੈਂ ਜੋਬ ਕਰਦਾ ਸੀਗਾ ਇੱਦਾਂ, ਅਤੇ ਅਸੀਂ ਇੱਥੋਂ ਫਿਲੌਰ ਤੋਂ ਆਪਣਾ ਘਰ ਛੱਡ ਕੇ ਉੱਥੇ ਰਹਿੰਦੇ ਸੀ ਰੈਂਟ 'ਤੇ, ਅਤੇ ਇਹਨਾਂ ਦੇ ਪਿੰਡ ਵਿੱਚ ਹੀ, ਅਤੇ ਉੱਥੇ ਮਤਲਬ ਕਿ ਇਹਨਾਂ ਨਾਲ ਗੱਲ ਹੋ ਗਈ ਮੇਲੇ 'ਤੇ, ਮਤਲਬ ਮੇਲੇ ਗਏ ਸੀਗੇ ਅਤੇ ਉੱਥੇ ਗੱਲ ਹੋ ਗਈ ਸੀ, ਅਤੇ ਬਾਕੀ ਇਹਨਾਂ ਨੂੰ ਪਤਾ ਹੀ ਅੱਗੇ।
ਜੀ। ਕੀ ਕਹਿਣਾ ਚਾਹੋਗੇ?
ਅਸੀਂ ਮੇਲੇ 'ਤੇ ਮਤਲਬ ਕਿ ਅਸੀਂ ਮੇਲੇ 'ਤੇ ਮੈਂ ਵੀ ਗਈ ਹੋਈ ਸੀ, ਇਹ ਵੀ ਗਏ ਹੋਏ ਸੀ।
ਜੀ।
ਅਤੇ ਮਤਲਬ ਕਿ ਇਹ ਨਾ ਮਤਲਬ ਕਿ ਮੇਰੇ ਨਾਲ ਅਸੀਂ ਨਾ ਮੋਟਰਸਾਈਕਲ 'ਤੇ ਬੈਠੇ ਹੋਏ ਸੀ, ਮੈਂ ਅਤੇ ਮੇਰੀ ਫਰੈਂਡ ਸੀ। ਇਹ ਕਾਫੀ ਮੁੰਡੇ ਜਣੇ ਇੱਕ ਸਾਈਡ 'ਤੇ, ਜਿਵੇਂ ਇੱਕ ਸਾਈਡ 'ਤੇ ਖੜ੍ਹੇ ਹੋਏ ਸੀ।
ਜੀ।
ਇਹ ਦੇਖੀ ਜਾਂਦੇ ਦੇਖੀ ਜਾਂਦੇ, ਮੇਰੀ ਸਹੇਲੀ ਨੇ ਮੈਨੂੰ ਕਿਹਾ ਵੀ ਇਹ ਤੇਰੇ ਵੱਲ ਦੇਖੀ ਜਾਂਦਾ, ਇਹਨੂੰ ਪੁੱਛ ਕਿਆ ਕੀ ਹੋਇਆ ਵਾ। ਮੇਰੀ ਆਦਤ ਹੁੰਦੀ ਸੀ ਜਿਹੜਾ ਮੁੰਡਾ ਮੇਰੇ ਵੱਲ ਦੇਖੇ ਮੈਂ ਉਹਨੂੰ ਪੁੱਛ ਲੈਣਾ ਵੀ ਹਾਂ ਤੈਨੂੰ ਚਾਹੀਦਾ ਕੀ ਹੈ, ਹੈ ਨਾ।
ਹੂੰ।
ਮੈਂ ਨਹੀਂ ਪੁੱਛਿਆ, ਮੈਂ ਕਿਹਾ ਰਹਿਣ ਦੇ ਪਰੇ, ਐਵੇਂ ਅਗਲਾ ਗੁੱਸਾ ਕਰੂਗਾ, ਅਗਲਾ ਕਹੂੰਗਾ ਮੈਂ ਤਾਂ ਕਿਸੇ ਹੋਰ ਚੀਜ਼ ਵੱਲ ਦੇਖਦਾ ਵੀ ਤੂੰ ਮੇਰੇ ਵੱਲ ਵੀ ਤੂੰ ਮੇਰੇ 'ਤੇ ਫੋਕਸ ਲਾਇਆ ਹੋਇਆ ਵਾ। ਇਸ ਕਰਕੇ ਇਹ ਫਿਰ ਅਸੀਂ ਇੱਦਾਂ ਹੀ ਮੇਲੇ 'ਚ ਮਿਲੇ। ਉਹ ਤੋਂ ਬਾਅਦ ਫਿਰ ਅਸੀਂ ਆਪਣੇ ਘਰ ਚਲ ਗਏ, ਮੇਲਾ ਮੂਲਾ ਖਤਮ ਹੋ ਗਿਆ, ਫਿਰ ਆਪਣੇ ਘਰ ਚਲ ਗਏ। ਉਹ ਤੋਂ ਬਾਅਦ 2-3 ਮਹੀਨਿਆਂ ਬਾਅਦ ਨਾ ਮੈਨੂੰ ਨਾ ਇਹਨਾਂ ਨੇ ਇੰਸਟਾਗ੍ਰਾਮ 'ਤੇ ਨਾ, ਮੈਂ ਸੈਡ ਸਟੋਰੀਆਂ ਲਾਉਂਦੀ ਹੁੰਦੀ ਸੀ ਕਿ ਮੈਨੂੰ ਉੱਦਾਂ ਸ਼ੌਂਕ ਹੁੰਦਾ ਸੀ, ਅਤੇ ਇਹਨਾਂ ਨੇ ਮੈਨੂੰ ਮੈਸੇਜ ਕਰਤਾ, ਕਹਿੰਦੇ ਤੁਸੀਂ ਇੰਨੇ ਸੈਡ ਕਿਉਂ ਰਹਿੰਦੇ ਹੋ? ਅਤੇ ਮੈਂ ਕਿਹਾ ਉੱਦਾਂ ਹੀ ਮੇਰੀ ਲਾਈਫ ਆ ਇੱਦਾਂ ਹੀ, ਮਤਲਬ ਕਿ ਮੇਰੇ ਪਾਪਾ ਹੈ ਨਹੀਂ ਨਾ, ਉੱਦਾਂ ਹੀ ਮੈਨੂੰ ਸ਼ੌਂਕ ਆ ਵੀ ਹਾਂ ਵੀ ਜ਼ਿੰਦਗੀ 'ਚ ਸੈਡ ਹੀ ਰਵਾਂ ਹੈ ਨਾ।
ਹੂੰ
ਤਾਂ ਕਰਕੇ ਮੈਨੂੰ ਕਹਿੰਦੇ ਸੈਡ ਕਾਹਤੇ ਰਹਿੰਦੇ ਹੋ? ਮੈਂ ਕਿਹਾ ਉੱਦਾਂ ਹੀ ਮੈਨੂੰ ਜਦ ਬੰਦੇ ਦੀ ਲਾਈਫ 'ਚ ਕੁਝ ਰਹਿ ਹੀ ਨਾ ਗਿਆ ਹੋਵੇ ਹੈ ਨਾ, ਫਿਰ ਕਿੱਦਾਂ ਸੈਡ ਹੀ ਰਹਿਣਾ, ਹੋਰ ਕੀ ਕਰਨਾ। ਅਤੇ ਫਿਰ ਮੈਨੂੰ ਕਹਿੰਦੇ ਵੀ ਇੱਦਾਂ ਇੱਦਾਂ ਗੱਲ ਹੁੰਦੀ ਰਹੀ, ਹੁੰਦੀ ਰਹੀ। ਇਹਨਾਂ ਨੇ ਮੈਨੂੰ ਨਾ ਗੱਲਾਂ ਗੱਲਾਂ 'ਚ ਵੀ ਪ੍ਰਪੋਜ਼ ਕਰਤਾ ਵੀ ਕਹਿੰਦੇ ਤੁਸੀਂ ਮੇਰੇ ਨਾਲ ਗੱਲ ਕਰ ਲਓ। ਮੈਂ ਕਿਹਾ ਨਹੀਂ ਸੋਰੀ, ਮੈਂ ਗੱਲ ਨਹੀਂ ਕਰ ਸਕਦੀ। ਮੈਂ ਇਹਨਾਂ ਨਾਲ ਗੱਲ ਕੀਤੀ ਨਹੀਂ। ਉਹ ਤੋਂ ਬਾਅਦ ਹਫ਼ਤੇ 2 ਹਫ਼ਤੇ ਬਾਅਦ ਨਾ ਇਹਨਾਂ ਦਾ ਫਿਰ ਮੈਸੇਜ ਆਇਆ ਕਿ ਮੈਨੂੰ ਕਹਿੰਦੇ ਪਲੀਜ਼ ਤੁਸੀਂ ਮੇਰੇ ਨਾਲ ਗੱਲ ਕਰ ਲਓ, ਮੈਂ ਤੁਹਾਨੂੰ ਲਾਈਕ ਕਰਦਾ ਹਾਂ।
ਹੂੰ
ਫਿਰ ਇਹਨਾਂ ਨੂੰ ਕਿਹਾ ਮੈਂ 2-3 ਦਿਨ ਮੈਂ ਤੁਹਾਨੂੰ ਸੋਚ ਕੇ ਦੱਸੂੰਗੀ ਵੀ ਚੱਲ ਮੈਨੂੰ ਟਾਈਮ ਚਾਹੀਦਾ ਹੈ ਨਾ।
ਹੂੰ
ਫਿਰ ਮੈਂ ਹਾਂ ਕਰਤੀ ਸੀ।
ਜੀ।
ਇਹ ਤੋਂ ਬਾਅਦ ਫਿਰ ਸਾਡੀ ਗੱਲ ਹੋਣ ਲੱਗ ਗਈ ਸੀ।
ਹੂੰ।
ਫਿਰ ਹੌਲੀ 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 ਪਿਆਰ ਵੱਧਦਾ ਗਿਆ।
ਪਿਆਰ ਵੱਧਦਾ ਗਿਆ।
ਹਾਂ।
ਤੇ ਕਿਹੜੀ ਕਲਾਸ ਦੇ ਵਿੱਚ ਸੀਗੇ ਜਦੋਂ ਤੁਹਾਡਾ ਪਿਆਰ ਪਿਆ?
ਮੈਂ ਉਸ ਟਾਈਮ 9th class 'ਚ ਸੀ।
9th class 'ਚ ਸੀਗੇ।
ਹਾਂਜੀ।
ਤੇ ਹੁਣ ਤੁਹਾਡੀ ਉਮਰ ਕਿੰਨੀ ਹੈ?
ਉਮਰ ਮੇਰੀ ਹੈਗੀ ਆ 19 ਸਾਲ।
19 ਸਾਲ। ਤੇ ਤੁਹਾਡੀ ਕਿੰਨੀ ਹੈ ਭਾਜੀ?
ਮੇਰੀ 20 ਸਾਲ।
20 ਸਾਲ ਦੀ।
ਹਾਂਜੀ।
ਸਿਰਫ 1 ਸਾਲ ਦਾ ਤੁਹਾਡੇ 'ਚ ਗੈਪ। ਤੇ ਕਿੱਦਾਂ ਦਾ ਲੱਗਦਾ ਆ ਕਿਤੇ ਨਾ ਕਿਤੇ ਜਿਹੜੇ ਪਾਪਾ ਦਾ ਅਹਿਸਾਸ ਸੀਗਾ ਹੁਣ ਹੁੰਦਾ ਆ ਕਿਉਂਕਿ ਹਸਬੈਂਡ ਉਹੀ ਮਿਲ ਗਿਆ ਜਿਹਨੂੰ ਤੁਸੀਂ ਚਾਹਿਆ ਸੀਗਾ?
ਹਾਂ, ਹੁੰਦਾ ਤਾਂ ਹੈ, ਪਰ ਇਹ ਗੱਲ ਆ ਹਸਬੈਂਡ ਵਧੀਆ ਮਿਲ ਗਿਆ, ਹਰ ਕੋਈ ਚੀਜ਼ ਪਕਾਉਂਦਾ, ਹਰ ਕੋਈ ਸ਼ੌਂਕ ਜਿਹੜਾ ਮੈਂ ਚੀਜ਼ ਤੇ ਅੱਖ ਰੱਖਦੀ ਉਹੀ ਮਿਲਦੀ ਮੈਨੂੰ।
ਕਿਆ ਬਾਤ ਹੈ,
ਮਤਲਬ ਕਿ ਮਿਲਦੀ ਮੈਂ ਕਹਿਣੀ ਚੀਜ਼ ਬਾਅਦ 'ਚ ਮੈਂ ਪਹਿਲਾਂ ਜਾਂਦੀ ਆ।
ਕਿਆ ਬਾਤ। ਤੇ ਕਿਹੜੀ, ਜਿਵੇਂ ਕਿ ਹੁਣ ਤੁਹਾਡੀ ਏਜ ਵੀ ਘੱਟ ਆ, ਲੋਕਾਂ ਨੇ ਬਹੁਤ ਜ਼ਿਆਦਾ ਤੁਹਾਨੂੰ ਕਿਹਾ ਹੋਊਗਾ ਕਿ ਇਹਨਾਂ ਦੀ ਏਜ ਬਹੁਤ ਘੱਟ ਆ, ਕਿਉਂਕਿ ਮੇਨ ਜੇ ਗੱਲ ਕੀਤੀ ਜਾਵੇ ਇੱਕ ਏਜ ਨੂੰ ਹੀ ਲੈ ਕੇ ਜ਼ਿਆਦਾ ਲੋਕ ਟਾਰਗੇਟ ਕਰਦੇ ਨੇ ਜਾਂ ਫਿਰ ਕਾਸਟ ਨੂੰ ਲੈ ਕੇ, ਤੁਹਾਡੀ ਕਾਸਟ ਵੀ ਡਿਫਰੈਂਟ ਹੈ, ਫਿਰ ਕਿੱਦਾਂ ਤੁਸੀਂ ਜਿਹੜਾ ਤੁਹਾਡਾ ਮਾਹੌਲ ਸੀਗਾ ਉਹ ਕਿੱਦਾਂ ਤੁਸੀਂ ਉਹਨੂੰ ਮੈਨੇਜ ਕੀਤਾ ਅਤੇ ਕਿੱਦਾਂ ਤੁਸੀਂ ਇੱਕ ਦੂਜੇ ਨਾਲ ਜੁੜੇ?
ਮਤਲਬ ਕਿ ਕਾਸਟ ਦਾ ਤਾਂ ਮੈਮ ਕੋਈ ਰੌਲਾ ਨਹੀਂ ਸੀ, ਏਜ ਦਾ ਹੀ ਕਹਿ ਰਹੇ ਸਾਰੇ ਵੀ ਇਹ ਛੋਟੀ ਜਿਹੀ ਵਿਆਹ ਕਰਾ ਲਿਆ। ਮਤਲਬ ਕਿ ਮੈਂ ਕਿਹਾ ਵੀ ਚਲੋ ਪਿਆਰ ਸੀ, ਹੁਣ ਪਾਉਣਾ ਤਾਂ ਹੈਗਾ ਹੀ ਸੀ।
ਜੀ।
ਫਿਰ ਮਿਲ ਗਿਆ ਪਿਆਰ।
ਮਿਲ ਗਿਆ।
ਹਾਂ।
ਬਹੁਤ ਖੁਸ਼ ਹੋ?
ਹਾਂ, ਖੁਸ਼ ਤਾਂ ਬਹੁਤ ਹਾਂ।
ਕਿਆ ਬਾਤ ਹੈ। ਮੈਂ ਇੰਸਟਾ 'ਤੇ ਵੀ ਤੁਸੀਂ ਬਹੁਤ ਜ਼ਿਆਦਾ ਵਾਇਰਲ ਹੋ, ਲੋਕ ਬਹੁਤ ਜ਼ਿਆਦਾ ਤੁਹਾਨੂੰ ਪਿਆਰ ਕਰਦੇ ਨੇ, ਕਮੈਂਟਸ ਵੀ ਬਹੁਤ ਵਧੀਆ ਵਧੀਆ ਆਉਂਦੇ ਨੇ, ਤੇ ਕਿੱਦਾਂ ਦਾ ਲੱਗਦਾ ਲੋਕਾਂ ਦਾ ਇੱਦਾਂ ਪਿਆਰ ਦੇਖ ਕੇ?
ਬਹੁਤ ਵਧੀਆ ਲੱਗਦਾ। ਕਈ ਲੋਕ ਮਤਲਬ ਕਿ ਬੈਡ ਕਮੈਂਟਸ ਕਰਦੇ ਆ, ਕੋਈ ਬਹੁਤ ਜ਼ਿਆਦਾ ਵਧੀਆ ਕਰਦੇ ਆ। ਬੈਡ ਕਮੈਂਟਾਂ ਲਈ ਮਤਲਬ ਕਿ ਬਹੁਤ ਤਕਲੀਫ ਹੁੰਦੀ ਆ, ਬਟ ਜਰ ਲਈਦੀ ਹੈ, ਚਲ ਕੋਈ ਨਾ।
ਮਤਲਬ ਕਿ ਇੱਦਾਂ ਹੁੰਦਾ ਵੀ ਜਦੋਂ ਆਪਾਂ ਕਿਤੇ ਜਾਂਦੇ ਹਾਂ ਨਾ ਫੈਮਿਲੀ ਦੇ ਨਾਲ ਘੁੰਮਣ ਅਸੀਂ ਜਾਈਦਾ ਜਿੱਦਾਂ ਕਿਤੇ ਵੀ, ਅਤੇ ਜਦੋਂ ਕੋਈ ਮਤਲਬ ਕਿ ਆਪਣਾ ਅੱਗਿਓਂ ਫੈਨ ਮਿਲਦਾ ਕੋਈ ਨਾ, ਆਪਣਾ ਵੀਰ ਭਰਾ ਮਿਲਦਾ, ਅਤੇ ਉਹ ਅੱਗਿਓਂ ਆ ਕੇ ਸਾਡੇ ਨਾਲ ਘਰ ਦੇ ਹੁੰਦੇ ਆ, ਜ਼ਿਆਦਾਤਰ ਅਸੀਂ ਆਪਣੇ ਘਰ ਦੇ ਨਾਲ ਹੀ ਜਾਂਦੇ।
ਡੀਮੋਟੀਵੇਸ਼ਨ। ਹਾਂ, ਕਿਆ ਬਾਤ,
ਅਤੇ ਇਹ ਹੁੰਦਾ ਕਿ ਉਹ ਆ ਕੇ ਮੰਮੀ ਡੈਡੀ ਨੂੰ ਵੀ ਹਾਂ ਵੀ ਕਹਿੰਦੇ ਆ ਹਾਂਜੀ ਆਂਟੀ, ਜਿੱਦਾਂ ਮੰਮੀ ਮਤਲਬ ਕਿ ਮੇਰੇ ਮੰਮੀ ਡੈਡੀ ਨੂੰ ਆ ਕੇ ਉਹ ਫੈਨ ਮੰਮੀ ਡੈਡੀ ਕਹਿੰਦੇ ਆ, ਫਿਰ ਮਤਲਬ ਕਿ ਵਧੀਆ ਲੱਗਦਾ ਕਿ ਹਾਂ ਜੇ ਉੱਦਾਂ ਆਮ ਹੁੰਦੇ ਕੋਈ ਜਾਣਦਾ ਨਹੀਂ ਸੀ, ਅਤੇ ਹੁਣ ਜੇ ਮਾੜਾ ਮੋਟਾ ਹੈਗਾ ਨਾ ਰੱਬ ਨੇ ਕੀਤਾ ਵੀ ਵਧੀਆ ਖੁਸ਼ ਲੱਗਦਾ ਵੀ ਮੰਮੀ ਡੈਡੀ ਨੂੰ ਸੁਣ ਕੇ ਵਧੀਆ ਲੱਗਦਾ ਵੀ ਹਾਂ ਵੀ ਚਲੋ ਸਾਡੇ ਨਿਆਣਿਆਂ ਨੂੰ ਇੰਨੀ ਦੁਨੀਆ ਜਾਣਦੀ ਹੈ ਨਾ।
ਬਿਲਕੁਲ। ਪ੍ਰਾਊਡ ਫੀਲ ਕਰ। ਜੀ।
ਅਤੇ ਵੀ ਕਿਤੇ ਵੀ ਜਾਂਦੇ ਹਾਂ ਕੋਈ ਨਾ ਕੋਈ ਤਾਂ ਮਿਲਦਾ ਹੀ ਮਿਲਦਾ।
ਕਿਤੇ ਨਾ ਕਿਤੇ ਜਗਪ੍ਰੀਤ ਜੀ ਫੀਲ ਹੁੰਦਾ ਹੈ ਕਿ ਅੱਜ ਮੇਰੇ ਪਾਪਾ ਹੁੰਦੇ ਤਾਂ ਕਿੰਨੇ ਜ਼ਿਆਦਾ ਖੁਸ਼ ਹੋਣਾ ਸੀਗਾ ਉਹਨਾਂ ਨੇ, ਹੈ ਨਾ? ਮੈਂ ਅੱਜ ਇੰਨੇ ਵਧੀਆ ਮੁਕਾਮ 'ਤੇ ਬੈਠੀ ਹਾਂ, ਮੈਂ ਜੇ ਲਵ ਦੀ ਗੱਲ ਕਰੀਏ ਉਹੀ ਮੈਨੂੰ ਮਿਲਿਆ ਜੋ ਮੈਂ ਚਾਹਿਆ ਸੀਗਾ, ਹੈ ਨਾ? ਫੀਲ ਹੁੰਦੀ ਹੈ, ਯਾਦ ਆਉਂਦੀ ਕਦੇ ਕਦੇ?
ਯਾਦ ਤਾਂ ਬਹੁਤ ਆਉਂਦੀ ਆ। ਸਾਰੇ ਕਹਿੰਦੇ ਹੁੰਦੇ ਆ ਵੀ ਮੈਂ ਆਪਣੇ ਪਿਓ ਨੂੰ ਐਸ਼ ਕਰਾਵਾਂ, ਹੈ ਨਾ, ਜਦੋਂ ਮੇਰੀ ਵਾਰੀ ਆਈ ਉਦੋਂ ਡੈਡੀ ਚੱਲ ਗਏ, ਹੈ ਨਾ। ਉਹ ਦੁੱਖ ਬਹੁਤ ਲੱਗਦਾ ਵੀ ਹਾਂ ਸਾਰਿਆਂ ਦੇ ਆ, ਮੇਰੇ ਕਿਉਂ ਨਹੀਂ ਹੈਗੇ।
ਹਾਂ, ਪਰ ਹੁਣ ਜੋ ਤੁਹਾਡੇ ਫਾਦਰ ਇਨ ਲੋ ਆ, ਉਹਨਾਂ ਦੇ ਵਿੱਚ ਤੁਸੀਂ ਆਪਣੇ ਪਾਪਾ ਨੂੰ ਦੇਖਦੇ ਹੋ?
ਹਾਂ, ਦੇਖਦੇ ਹਾਂ, ਬਟ ਆਪਣੇ ਪਾਪਾ ਨਹੀਂ ਦੇਖ ਸਕਦੇ ਨਾ।
ਜੀ, ਕਿੰਨਾ ਟਾਈਮ ਹੋ ਗਿਆ ਤੁਹਾਡੇ ਪਾਪਾ ਨੂੰ?
ਮੇਰੇ ਪਾਪਾ ਦੀ ਡੈਥ 2018 ਵਿੱਚ ਹੋਈ ਸੀ।
18 ਵਿੱਚ ਹੋਈ। ਤੇ ਤੁਹਾਡਾ ਵਿਆਹ ਕਦੋਂ ਹੋਇਆ?
ਮੇਰਾ ਵਿਆਹ 2021 'ਚ, ਨਹੀਂ 21 ਨਹੀਂ 22 ਵਿੱਚ ਹੋਇਆ।
22 ਦੇ ਵਿੱਚ ਹੋਇਆ।
ਹਾਂਜੀ।
2022 ਦੇ ਵਿੱਚ ਤੁਹਾਡਾ ਵਿਆਹ ਹੋਇਆ। ਤੇ ਇਸ ਦੇ ਦਰਮਿਆਨ ਤੁਸੀਂ ਇੰਨੇ ਜ਼ਿਆਦਾ, ਤੁਸੀਂ ਕਹਿ ਰਹੇ ਹੋ ਕਮੈਂਟ ਆਉਂਦੇ ਨੇ, ਤੁਸੀਂ ਵਲੋਗਿੰਗ ਵੀ ਕਰਦੇ ਹੋ, ਬਹੁਤ ਲੋਕ ਤੁਹਾਡੇ ਵਲੋਗਸ ਵੀ ਦੇਖਦੇ ਨੇ। ਤੇ ਸਭ ਤੋਂ ਪਹਿਲਾਂ ਇਹਦਾ ਇਹ ਦੱਸੋ, ਜਦੋਂ ਤੁਹਾਨੂੰ ਨੈਗੇਟਿਵ ਕਮੈਂਟ ਆਉਂਦੇ ਨੇ, ਸਭ ਤੋਂ ਪਹਿਲਾਂ ਕਿੱਦਾਂ ਦਾ ਲੱਗਦਾ, ਮਨ ਕਰਦਾ ਕਿ ਹਾਂ ਯਾਰ ਹੁਣ ਵੀਡੀਓ ਬਣਾਉਣੀ ਛੱਡ ਦਈਏ, ਲੋਕ ਬਹੁਤ ਗਲਤ ਤਰੀਕੇ ਨਾਲ ਟਰੀਟ ਕਰ ਰਹੇ ਨੇ?
ਨਹੀਂ ਲੱਗਦਾ ਤਾਂ ਹੈਗਾ, ਪਰ ਹੁਣ ਕਹਿੰਦਾ ਹੁੰਦਾ ਜੇ ਸੁਣਾਂਗੇ ਤਾਂ ਹੀ ਅੱਗੇ ਜਾਵਾਂਗੇ।
ਬਿਲਕੁਲ।
ਨਹੀਂ ਅਤੇ ਬਾਕੀ ਧਿਆਨ ਨਹੀਂ ਦੇਈਦਾ ਆਪਾਂ, ਕੋਈ ਨਹੀਂ ਜਿਹੜਾ ਕਰਦਾ ਕਰੀ ਜਾਵੇ, ਕੋਈ ਗੱਲ ਨਹੀਂ। ਵਧੀਆ।
ਕਿਆ ਬਾਤ ਹੈ। ਤੁਸੀਂ ਕੀ ਕਹਿਣਾ ਚਾਹੋਗੇ?
ਮਤਲਬ ਕਿ ਮੈਨੂੰ ਤਾਂ ਹੀ ਹੁੰਦਾ, ਮੈਨੂੰ ਇਹ ਨਹੀਂ ਕਿ ਵੀਡੀਓ ਬੰਦ ਕਰਦਾ, ਮੈਂ ਜੀ ਕਰਦਾ ਉਹਨੂੰ ਚੰਗੀ ਤਰ੍ਹਾਂ ਗਾਲਾਂ ਕੱਢਾਂ ਉਹਦੀ ID ਖੋਲ੍ਹ ਕੇ। ਮੈਂ ਇੱਕ ਦੋ ਜਣਿਆਂ ਨੂੰ ਕਿਹਾ ਸੀ, ਮੈਂ ਕਿਹਾ ਵੀ ਜੇ ਤੁਸੀਂ ਕੁਝ ਕਰ ਨਹੀਂ ਸਕਦੇ, ਜੇ ਜਿਹੜੇ ਕਰਦੇ ਆ ਉਹਨਾਂ ਨੂੰ ਕਾਹਤੇ ਰੋਕਦੇ ਆ?
ਹਾਂ।
ਕਹਿੰਦੇ ਸੌਰੀ ਦੀਦੀ, ਮੈਂ ਤਾਂ ਤੁਹਾਨੂੰ ਤਾਂ ਬੈਡ ਕਮੈਂਟ ਕੀਤਾ ਸੀ, ਤੁਸੀਂ ਮੇਰਾ ਮੈਸੇਜ ਨਹੀਂ ਚੱਕਦੇ ਸੀ। ਮੈਂ ਉਹ ਉੱਦਾਂ ਕਹਿ ਦਿੰਦੇ ਤੁਸੀਂ ਵੀ ਹਾਂ ਦੀਦੀ ਮੈਂ ਮਤਲਬ ਕਿ ਰਿਕੁਐਸਟ ਚੱਕ ਲਓ, ਮੈਂ ਉੱਦਾਂ ਚੱਕ ਲੈਂਦੀ, ਬੈਡ ਕਮੈਂਟ ਕਰਨ ਦੀ ਥੋੜ੍ਹਾ ਲੋੜ ਸੀ।
ਹੂੰ।
ਇਹ ਦੋ ਤਿੰਨ ਵਾਰੀ ਇੱਦਾਂ ਹੀ ਹੋਇਆ,
ਬਿਲਕੁਲ। ਕਿਆ ਬਾਤ। ਤੇ ਇਹ ਤੁਸੀਂ ਜੇ ਗੱਲ ਕਿ ਤੁਸੀਂ ਫਰਸਟ ਵੀਡੀਓ ਕਦੋਂ ਬਣਾਉਣੀ ਸਟਾਰਟ ਕੀਤੀ ਸੀ ਤੇ ਕਿਵੇਂ ਮਨ ਦੇ ਵਿੱਚ ਆਇਆ ਕਿ ਇੰਸਟਾਗ੍ਰਾਮ ਤੇ ਵਿੱਚ ਫਰਸਟ ਸਟੋਰੀ ਵੀਡੀਓ ਬਣਾਈ ਹੈ?
ਇਸ ਕਰਕੇ। ਇਹ ਮੈਂ ਨਾ ਮਤਲਬ ਕਿ ਉਦੋਂ ਨਾ ਬੁੱਕਲ ਬੁੱਕਲ ਗਾਣਾ ਆਇਆ ਸੀ ਅਤੇ ਹੋਏ ਬੁੱਕਲ ਤੇਰੀ ਤੇ ਜਾਨ ਮੇਰੀ। ਮੈਂ ਨਾ ਇਹਨਾਂ ਨਾਲ ਬੜੀ ਲੜ ਲੜ ਕੇ ਵੀਡੀਓ ਬਣਾਈ, ਮੈਂ ਕਿਹਾ ਮੈਂ ਬਣਾਉਣੀ ਆ, ਬਣਾਉਣੀ ਆ।
ਮੈਂ ਨਾ ਮਤਲਬ ਕਿ ਡਬਲ ਸ਼ਿਫਟ ਲਾ ਕੇ ਆਇਆ ਸੀ ਫੈਕਟਰੀ 'ਤੇ, ਮੈਂ ਸੁੱਤਾ ਪਿਆ ਸੀ ਆ ਕੇ ਅਤੇ ਕੰਮ ਤੋਂ, ਇਹ ਮੈਨੂੰ ਉਠਾਈ ਜਾਵੇ 12-1 ਵਜੇ ਦੁਪਹਿਰ ਦਾ।
ਹੂੰ।
ਮੈਂ ਕਿਹਾ ਵੀ 16 ਦੇ ਸ਼ਾਮ ਨੂੰ ਫਿਰ ਕੰਮ 'ਤੇ ਜਾਣਾ, ਅਤੇ ਨਹੀਂ ਨਹੀਂ ਉੱਠ ਵੀਡੀਓ ਬਣਾਉਣੀ ਆ, ਵੀਡੀਓ ਬਣਾਉਣੀ ਆ। ਮੈਂ ਕਿਹਾ ਵੀ ਮੇਰਾ ਮਨ ਨਹੀਂ ਹੈਗਾ ਵੀਡੀਓ ਬਣਾਉਣ ਦਾ, ਵੀ ਮੁੜ ਕੇ ਗੱਲਾਂ ਬਹੁਤ ਕਰਦੇ ਲੋਕ, ਵੀ ਆਪਾਂ ਕਿਹੜਾ ਫੇਮਸ ਹੋਣਾ, ਆਪਣੇ 50 ਫੋਲੋਵਰ ਨਹੀਂ ਹੈਗੇ, ਵੀ ਆਪਾਂ ਕੀ ਕਰਨਾ ਵੀਡੀਓ ਬਣਾ ਕੇ।
ਹੂੰ। ਹੂੰ।
ਨਹੀਂ ਬਣਾਉਣੀ ਆ, ਬਣਾਉਣੀ ਆ, ਇਹਨਾਂ ਦਾ ਸਟੇਟਸ ਲਾਉਣਾ ਵੀਡੀਓ ਬਣਾ ਕੇ।
ਹੂੰ।
ਮੈਂ ਕਿਹਾ ਠੀਕ ਆ, ਮੈਂ ਬਣਾ ਲਈ। ਉਹ ਬਣਾ ਕੇ ਰਾਤ ਨੂੰ 8-9 ਵਜੇ ਵੀਡੀਓ ਪਾ ਤੀ, ਉਹ 9 ਕੁ ਵਜੇ ਪਾ ਕੇ ਅਸੀਂ ਸੌ ਗਏ।
ਹੂੰ।
ਸਵੇਰ ਨੂੰ ਉੱਠ ਕੇ ਦੇਖਿਆ ਉਹ ਵੀਡੀਓ ਲੱਖ ਪਲੱਸ, ਮਤਲਬ ਕਿ ਲੱਖ ਤੋਂ ਉੱਤੇ ਗਈ ਸੀ, ਅਤੇ ਫੋਲੋਵਰ 50 ਤੋਂ ਸਿੱਧਾ ਹੀ 1000 2500 ਦੇ ਲਾਗੇ ਪਹੁੰਚ ਗਿਆ ਜੀ।
ਹੂੰ। ਕਿਆ ਬਾਤ ਹੈ। ਜਦੋਂ ਵੀਡੀਓ ਬਣਾਉਣੀ ਸਟਾਰਟ ਕੀਤੀ ਸੀ ਉਦੋਂ ਕਿੰਨੇ ਫੋਲੋਅਰ ਸੀਗੇ ਤੁਹਾਡੇ?
ਅਤੇ ਜਦੋਂ ਵੀਡੀਓ ਬਣਾਉਣੀ ਸਟਾਰਟ ਕੀਤੀ ਉਹ 50 ਕੁ ਫੋਲੋਵਰ ਸੀ ਬਸ।
ਤੇ ਹੁਣ ਕਿੰਨੇ ਆ?
ਇਸ ਟਾਈਮ ਤਾਂ ਹੈਗੇ ਆ 1,24,000 ਹੈਗੇ ਆ।
1,24,000। ਦੋਨਾਂ ਦੇ ਅਲੱਗ-ਅਲੱਗ ਨੇ ਫੋਲੋਅਰਸ ਵੀ, ਹੈ ਨਾ?
ਹਾਂ, ਨਹੀਂ ਮਤਲਬ ਕਿ ਹੈਗੀ ਸਾਡੀ ਇੱਕ ਜਿਹੜੀ ਉਹ ਅਕਾਊਂਟ ਆ, ਉਹ ਸਾਰਾ ਇਕੱਠਾ ਰਹਿੰਦਾ ਹੀ ਆ।
ਜੀ।
ਜਿਹੜੀ ਉਹ ਸਾਈਡ ਤੋਂ ਬਣਾਇਆ ਉਹ ਸਿਰਫ ਮਤਲਬ ਕਈ ਪ੍ਰਮੋਸ਼ਨਾਂ ਜਿੱਦਾਂ ਆਉਂਦੀਆਂ ਨਾ, ਫਿਰ ਉਹ 'ਤੇ ਮੈਸੇਜ ਨਹੀਂ ਆਉਂਦਾ।
ਜੀ।
ਜਿੱਦਾਂ ਹੁਣ ਜਿੱਦਾਂ ਤੁਸੀਂ ਮੈਸੇਜ ਕੀਤਾ ਅਤੇ ਉਹ ਸਿੱਧਾ ਦੂਸਰੀ ID 'ਤੇ ਹੀ ਆਇਆ, ਦੂਜੀ 'ਤੇ ਪਤਾ ਨਹੀਂ ਲੱਗਾ, ਤਾਂ ਕਰਕੇ।
ਜੀ, ਜੀ। ਜੀ, ਤੁਸੀਂ ਪ੍ਰਮੋਸ਼ਨ ਵੀ ਕਰਦੇ ਹੋ, ਲੋਕੀ ਤੁਹਾਨੂੰ ਬਹੁਤ ਜਾਣਦੇ ਵੀ ਨੇ, ਤੁਸੀਂ ਬਹੁਤ ਜ਼ਿਆਦਾ ਪ੍ਰਮੋਸ਼ਨ ਵੀ ਕਰ ਰਹੇ ਹੋ। ਕਿੱਦਾਂ ਦਾ ਲੱਗਦਾ ਹੈ ਇੰਨਾ ਵੱਡਾ ਵੱਡਾ ਜਿਹੜਾ ਤੁਸੀਂ ਆਪਣੀ ਇੱਕ ਮੰਜ਼ਿਲ ਮੈਂ ਕਹਿ ਸਕਦੀ ਹਾਂ, ਜਾਂ ਫਿਰ ਤੁਸੀਂ ਆਪਣਾ ਅੱਗੇ ਫਿਊਚਰ ਜਿਹੜਾ ਸਿਕਿਉਰ ਬਣਾ ਰਹੇ ਹੋ, ਕਿੱਦਾਂ ਦਾ ਲੱਗਦਾ ਹੈ?
ਵਧੀਆ ਲੱਗਦਾ ਵੀ ਮਤਲਬ ਕਿ ਜੇ ਹੁਣ ਇਹ ਚੀਜ਼ ਨਾ ਹੁੰਦੀ ਨਾ, ਫਿਰ ਆਪਾਂ ਵੀ ਕੁਛ ਕਰ ਨਹੀਂ ਸਕਦੇ ਜਿੱਦਾਂ। ਅਤੇ ਫਿਰ ਇੱਕ ਇਹ ਆ ਕਿ ਇਹ ਚੀਜ਼ ਦੇ ਫਾਇਦਾ ਇਹ ਆ, ਬੰਦੇ ਨੂੰ ਥੋੜ੍ਹਾ ਬੈਨੀਫਿਟ ਹੋ ਜਾਂਦਾ ਕਿ ਚਲੋ ਵੀ ਬੰਦਾ ਜਿੱਦਾਂ ਆਪਾਂ ਕਹੀਏ ਕਿਤੇ ਆਪਾਂ ਕਿਤੇ ਵੀ ਖੜ੍ਹੇ ਹਾਂ, ਹੁਣ ਜੇ ਆਪਾਂ ਉੱਥੇ ਖੜ੍ਹੇ ਹਾਂ, ਜੇ ਆਪਾਂ ਨੂੰ ਕੋਈ ਜਾਣਦਾ ਅਗਲਾ ਆਪਾਂ ਨੂੰ ਆ ਕੇ ਸਿੱਧਾ ਮਿਲਦਾ ਪਹਿਲਾਂ ਤਾਂ।
ਹੂੰ
ਜੇ ਹੁਣ ਨਹੀਂ ਜਾਣਦਾ ਤਾਂ ਫਿਰ ਤੁਹਾਨੂੰ ਪਤਾ ਉੱਦਾਂ ਕਦਰ ਨਹੀਂ ਹੁੰਦੀ ਬੰਦੇ ਦੀ ਕਿਤੇ ਵੀ। ਹੁਣ ਜੇ ਮੈਂ ਇੱਕ ਟਾਈਮ ਇਹਨਾਂ ਦਾ ਨਾ ਆਧਾਰ ਕਾਰਡ ਬਣਾਉਣਾ ਸੀਗਾ, ਇੱਕ ਦਿਨ ਦੀ ਗੱਲ ਆ, ਅਤੇ ਅਸੀਂ ਗਏ ਸੀ ਅਤੇ ਉੱਥੇ ਸੁਵਿਧਾ ਕੇਂਦਰ ਹੀ ਖੜ੍ਹੇ ਅਤੇ ਜਿਹੜੀ ਮੈਡਮ ਮੇਰੇ ਅੰਦਰ ਆਧਾਰ ਕਾਰਡ ਬਣਾਉਂਦੀ ਸੀ ਅਤੇ ਉਹਨੇ ਸਾਨੂੰ ਦੇਖਿਆ, ਅਸੀਂ ਸਾਡਾ ਨੰਬਰ ਸੀਗਾ ਨਹੀਂ 70 80 80 ਨੰਬਰ ਸੀ ਸਾਡਾ, ਅਤੇ ਲਾਈਨ 'ਚ ਖੜ੍ਹੇ ਸੀਗੇ ਅਤੇ ਉਹਨੇ ਸਾਨੂੰ ਆਵਾਜ਼ ਮਾਰ ਲਈ, ਕਹਿੰਦੀ ਤੁਸੀਂ ਅੰਦਰ ਆ ਜਾਓ ਸਿੱਧਾ। ਮੈਂ ਕਿਹਾ ਵੀ ਜੇ ਹੁਣ ਉੱਥੇ ਨਾ ਹੀ ਜਾਣਦਾ ਹੁੰਦਾ ਤਾਂ ਕੋਈ ਸਾਰੀ ਦਿਹਾੜੀ ਤਾਂ ਖੜ੍ਹੇ ਰਹਿਣਾ ਸੀ। ਅਤੇ ਉਹਨਾਂ ਨੇ
ਬਿਲਕੁਲ ਬਿਲਕੁਲ। ਅੱਛਾ, ਜਦੋਂ ਤੁਹਾਡੇ ਲਵ ਬਾਰੇ ਘਰੋਂ ਇਹ ਪਤਾ ਲੱਗ ਗਿਆ ਵੀ ਤੁਸੀਂ ਇੱਕ ਦੂਜੇ ਨੂੰ ਪਿਆਰ ਕਰਦੇ ਹੋ, ਕਿੱਦਾਂ ਦਾ ਉਹਨਾਂ ਦਾ ਰਿਸਪੌਂਸ ਰਿਹਾ? ਕੀ ਕੀ ਤੁਹਾਨੂੰ ਸੁਣਨ ਨੂੰ ਮਿਲਿਆ? ਕਿੱਦਾਂ ਦੀ ਤੁਹਾਨੂੰ ਟੌਂਟਿੰਗ?
ਤੁਹਾਨੂੰ ਪਤਾ ਹੀ ਪੇਰੈਂਟਸ ਪਹਿਲਾਂ ਤਾਂ ਵੀ ਕਰਦੇ ਹੁੰਦੇ ਆ ਨਾ ਵੀ ਤੂੰ ਇੱਦਾਂ ਬਾਹਰ ਸਾਡੇ ਤੋਂ ਬਾਹਰ ਐਂ ਕੀਤਾ ਵੀ ਤੂੰ ਦੱਸਿਆ ਨਹੀਂ ਇੱਦਾਂ। ਅਤੇ ਬਾਕੀ ਮੇਰੇ ਤਾਂ ਪੇਰੈਂਟਸ ਨੇ ਕੁਛ ਕੀਤਾ ਨਹੀਂ, ਇਹਨਾਂ ਲਈ ਜ਼ਿਆਦਾ ਹੋਇਆ। ਮੈਂ ਤਾਂ ਆਪਣੇ ਘਰ ਜਦੋਂ ਕਿਹਾ ਸੀ ਮੈਂ ਮੰਮੀ ਇੱਦਾਂ ਕੁੜੀ ਲੱਭੀ ਆ ਵੀ ਤੁਸੀਂ ਡੈਡੀ ਨਾਲ ਗੱਲ ਕਰ ਲਓ, ਵਿਆਹ ਕਰਾਉਣਾ ਵੀ, ਉਹ ਕਹਿੰਦੇ ਚਲੋ ਠੀਕ ਹੈ, ਚਲੋ ਚੱਲੀਏ।
ਅੱਛਾ, ਤੁਹਾਡਾ ਕਿੱਦਾਂ ਦਾ ਰਿਹਾ? ਕਿਉਂਕਿ ਤੁਹਾਡੇ ਫਾਦਰ ਸਾਹਿਬ ਵੀ ਨਹੀਂ ਸੀਗੇ, ਕਿਤੇ ਨਾ ਕਿਤੇ ਉਹ ਵੀ ਤੁਹਾਨੂੰ ਸੁਣਨ ਨੂੰ ਮਿਲਿਆ ਹੋਣਾ ਕਿ ਅੱਜ ਤੇਰਾ ਪਾਪਾ ਨਹੀਂ ਹੈਗੇ ਤਾਂ ਕਰਕੇ ਤੂੰ ਇੰਨਾ ਵੱਡਾ ਕਦਮ ਜਿਹੜਾ ਚੱਕ ਲਈ।
ਬਹੁਤ ਸੁਣਿਆ ਸੀ, ਬਟ ਚੱਲਣ ਦੋ। ਮੈਂ ਕਿਹਾ ਮਤਲਬ ਕਿ ਜੇ ਕੋਈ ਚੀਜ਼ ਪਾਣੀ ਕੁਛ ਤਾਂ ਖੋਣਾ ਹੀ ਪੈਂਦਾ ਹੈ।
ਪਰਵਾਹ ਨਹੀਂ ਕਰਦੀ। ਜੀ।
ਅਤੇ ਫਿਰ ਘਰ ਦੇ ਬਹੁਤ ਬੋਲੇ, ਤੂੰ ਇੱਦਾਂ ਕਾਹਤੇ ਕੀਤਾ ਵੀ ਹਾਂ ਤੈਨੂੰ ਸ਼ਰਮ ਨਹੀਂ ਆਈ ਇੱਦਾਂ ਤੈਨੂੰ ਕਰਨ ਲੱਗਿਆ। ਮੈਂ ਬਹੁਤ ਗੱਲਾਂ ਜਰੀਆਂ ਗੁਆਂਢੀਆਂ ਗੁਆਂਢੀਆਂ ਬਹੁਤ ਜਣਿਆਂ ਦੀ, ਬਟ ਮੈਂ ਕਿਹਾ ਨਹੀਂ, ਮੈਨੂੰ ਪਿਆਰ ਹੀ ਚਾਹੀਦਾ।
ਅੱਜ ਲੱਗਦਾ ਹੈ ਕਿ ਜਿਹੜੀ ਉਹ ਗੱਲਾਂ ਸੁਣੀਆਂ ਦੇ ਸੀਗੀਆਂ, ਅੱਜ ਉਹਨਾਂ ਦਾ ਜਵਾਬ ਦੇਣ ਦਾ ਜਿਹੜਾ ਟਾਈਮ ਆ ਗਿਆ?
ਜਵਾਬ ਤਾਂ ਮੈਂ ਕਈਆਂ ਨੂੰ ਦੇ ਦਿੱਤੇ ਆ। ਸਾਰੇ ਕਹਿੰਦੇ ਸੀ ਵੀ, ਸਾਰੇ ਇਹਨੂੰ ਕਹਿੰਦੇ ਹੁੰਦੇ ਸੀ ਸਹੀ ਨਹੀਂ ਹੈਗਾ, ਤੈਨੂੰ ਛੱਡ ਦੇਣਾ ਇਹਨੇ, ਫਲਾਨਾ ਕਰ ਦੇਣਾ। ਮੈਂ ਕਿਹਾ ਟਾਈਮ ਦੱਸੂਗਾ।
ਹੂੰ।
ਬਾਕੀ ਹੁੰਦਾ ਵੀ ਕਿਸੇ ਦਾ ਫੇਸ ਹੀ ਇੱਦਾਂ ਦਾ ਹੁੰਦਾ ਨਾ, ਆਪਾਂ ਉਹਨੂੰ ਫੇਸ ਤੋਂ ਜੱਜ ਨਹੀਂ ਕਰ ਸਕਦੇ।
ਬਿਲਕੁਲ।
ਹੁਣ ਕਈ ਇਹਨਾਂ ਦੇ ਵੀ ਰਿਸ਼ਤੇਦਾਰ ਕਹਿੰਦੇ ਸੀਗੇ ਇਹ ਨਸ਼ੇੜੀ ਆ, ਤੂੰ ਨਸ਼ੇੜੀ ਨਾਲ ਵਿਆਹ ਕਰਾਇਆ ਤਾਂ ਆ ਵੀ ਤੂੰ ਰੁਲ ਜਾਣਾ ਹੈ ਨਾ। ਵੀ ਹੁਣ ਅੱਜ ਜਦੋਂ ਦੇਖਦੇ ਆ ਫਿਰ ਮੱਚਦੇ ਆ ਵੀ ਹੁਣ ਇਹਦੇ ਘਰ ਜਾ ਕੇ ਕਹਿੰਦੇ ਆ ਵੀ ਤੁਹਾਡੀ ਕੁੜੀ ਐਂ ਵੀਡੀਓ ਬਣਾਉਂਦੀ ਆ, ਇੱਦਾਂ ਕਰਦੀ ਆ, ਵੀ ਉਹਨਾਂ ਨੂੰ ਕਹੋ ਐਂ ਨਾ ਕਰਿਆ ਕਰੋ, ਵੀਡੀਓ ਨਾ ਬਣਾਇਆ ਕਰੋ। ਅਤੇ ਬਹੁਤ ਮਤਲਬ ਕੀ ਹੁੰਦਾ ਹੈ ਨਾ, ਅਗਲੇ ਨੂੰ ਦੇਖ ਕੇ ਮੱਚਦੇ ਆ ਕਿ ਹਾਂ ਇੱਦਾਂ ਹੁਣ ਇੱਥੇ ਤੱਕ ਪਹੁੰਚ ਗਏ ਆ, ਵੀ ਆਪਾਂ ਤਾਂ ਕਹਿੰਦੇ ਸੀ ਵੀ ਇਹ ਮੁੰਡੇ ਨੇ ਜ਼ਿੰਦਗੀ ਰੋਲ ਦੇਣੀ ਆ।
ਜੀ।
ਹੁਣ ਇਹ ਵੀ ਜਦੋਂ ਉੱਥੇ ਜਾਂਦੇ ਜਾ ਕੇ ਇਕੱਠੇ ਜਵਾਬ ਦਿੰਦੀ ਹੁੰਦੀ ਆ ਠੋਕ ਠੋਕ ਕੇ ਵੀ ਹਾਂ ਵੀ ਤੁਸੀਂ ਤਾਂ ਕਹਿੰਦੇ ਸੀ, ਹੁਣ ਦੇਖ ਲਓ।
ਬਿਲਕੁਲ। ਕਹਿੰਦੇ ਨਾ ਬੰਦੇ ਨੂੰ ਪਰਖ ਕੇ ਹੀ ਉਹਦੀ ਜਿਹੜੀ ਅਸਲੀਅਤ ਹੁੰਦੀ ਹੈ, ਜਿਹੜੀ ਉਹਦੀ ਸੱਚਾਈ ਹੁੰਦੀ ਹੈ, ਉਹਦਾ ਪਤਾ ਲੱਗਦਾ ਹੁੰਦਾ ਹੈ।
ਹਾਂਜੀ, ਉਹੀ ਆ ਜੀ। ਬਾਕੀ ਇਹੀ ਹੁੰਦਾ ਕਿਸੇ ਨੂੰ ਫੇਸ ਤੋਂ ਜੱਜ ਨਹੀਂ ਕਰਨਾ ਚਾਹੀਦਾ। ਹੁਣ ਆਪਾਂ ਕਾਲੇ ਰੰਗ ਨੂੰ ਜ਼ਿਆਦਾ ਪਸੰਦ ਨਹੀਂ ਕਰਦੇ, ਹੁਣ ਜੇ ਕਾਲਾ ਰੰਗ ਵਾਲਾ ਹੀ ਜ਼ਿਆਦਾ ਦਿਲ ਸਾਫ਼ ਹੁੰਦਾ।
ਬਿਲਕੁਲ। ਤੁਸੀਂ ਕੀ ਕਹਿਣਾ ਚਾਹੋਗੇ, ਕੀ ਮੈਸੇਜ ਦੇਣਾ ਚਾਹੋਗੇ? ਅੱਛਾ, ਜਾਂਦੇ ਜਾਂਦੇ।
ਅਸੀਂ ਮੈਸੇਜ ਇਹੀ ਦੇਣਾ ਚਾਹੁੰਦੇ ਹਾਂ ਵੀ ਸਾਰਿਆਂ ਨੂੰ ਪਿਆਰ ਕਰੋ। ਮਤਲਬ ਕਿ ਜਿਹੜੇ ਮਤਲਬ ਕਿ ਬੈਡ ਕਮੈਂਟਸ ਕਰਦੇ ਆ, ਉਹਨਾਂ ਲਈ ਆ ਵੀ ਕਰੀ ਜਾਓ, ਪਰਵਾਹ ਨਹੀਂ ਹੈਗੀ।
ਅੱਛਾ, ਇੱਕ ਗੱਲ ਹੋਰ ਹੈ ਨਾ, ਤੁਸੀਂ 19 ਸਾਲ ਦੇ ਹੋ ਗਏ ਹੋ, ਬੀਮਾ ਤੁਹਾਨੂੰ ਲੱਗਣ ਵਾਲਾ ਹੈ, ਪਰ ਤੁਸੀਂ ਲੱਗਦੇ ਨਹੀਂ ਸ਼ਕਲੋਂ, ਸੱਚੀ ਤੁਸੀਂ ਬੱਚੇ ਲੱਗਦੇ ਹੋ, ਐਂ ਲੱਗਦੇ 15 16 ਸਾਲ ਦੇ ਹੋ।
ਉੱਦਾਂ ਹੀ ਮਤਲਬ ਕਿ ਕਈਆਂ ਦੀ ਏਜ ਹੁੰਦੀ ਆ ਨਾ ਇੱਦਾਂ, ਕਈਆਂ ਜਿੱਦਾਂ ਰੱਬ ਨੇ ਬਣਾਇਆ ਹੁੰਦਾ ਉੱਦਾਂ ਹੀ ਰਹਿਣਾ ਪੈਂਦਾ, ਇਸ ਕਰਕੇ।
ਹਾਂ। ਜੀ।
ਹੋਰ ਕੁਝ ਕਹਿਣਾ ਤੁਸੀਂ?
ਨਹੀਂ, ਬਸ ਹੁਣ ਤੁਸੀਂ ਦੇਖ ਲਓ।
ਨਹੀਂ, ਦੇਖ ਲਓ ਜੇ ਤੁਸੀਂ ਮੈਸੇਜ ਮੁਸੇਜ ਦੇਣਾ ਡਨ ਕਰੀਏ। ਸੋ ਜਿਵੇਂ ਕਿ ਅਸੀਂ couple ਨਾਲ ਗੱਲ ਕਰ ਲਈਏ, ਜੇ ਗੱਲ ਕੀਤੀ ਜਾਵੇ ਉਹਨਾਂ ਦੀ ਵੀਡੀਓ ਬਣਾਉਣ ਦੀ, ਵੀਡੀਓ ਉਹਨਾਂ ਨੇ ਬਣਾਉਣੀ ਸਟਾਰਟ ਕੀਤੀ ਹੈ। ਲੋਕਾਂ ਵੱਲੋਂ ਬਹੁਤ ਕੁਝ ਕਿਹਾ ਜਾਂਦਾ ਹੈ, ਟੌਂਟਿੰਗ ਵੀ ਕੀਤੀ ਜਾਂਦੀ ਹੈ, ਪਰ ਕਿਤੇ ਨਾ ਕਿਤੇ ਉਹ ਆਪਣੇ ਜਿਹੜਾ ਉਹਨਾਂ ਦਾ ਲਕਸ਼ ਹੈ ਉਹ ਤੋਂ ਪਿੱਛੇ ਨਹੀਂ ਹਟ ਰਹੇ ਤੇ ਬਹੁਤ ਕੁਝ ਅੱਗੇ ਵਧਣ ਦੀ ਤੇ ਕਰਨ ਦੀ ਜਿਹੜੇ ਕੋਸ਼ਿਸ਼ ਕਰ ਰਹੇ ਨੇ। ਤੁਹਾਨੂੰ ਇਹਨਾਂ ਦੀ ਲਵ ਸਟੋਰੀ ਕਿੱਦਾਂ ਦੀ ਲੱਗੀ ਹੈ, ਕਮੈਂਟ ਸੈਸ਼ਨ ਵਿੱਚ ਕਮੈਂਟ ਕਰਕੇ ਜ਼ਰੂਰ ਦੱਸ ਦਿਓ ਤੇ ਹੋਰ ਇੱਦਾਂ ਦੀ ਅਪਡੇਟਸ ਲਈ ਸਾਡੇ ਨਾਲ ਬਣੇ ਰਹੋ ਤੇ ਦੇਖਦੇ ਰਹੋ the city headline. ਮੈਂ ਨੇਹਾ ਮਲਿਕ, ਕੈਮਰਾ ਪਰਸਨ ਕਰਨ ਕੁਮਾਰ ਨਾਲ।